PRTC ਬੱਸ ਤੇ ਪਿਕਅਪ ਗੱਡੀ ਦੇ ਵਿਚਕਾਰ ਹੋਈ ਭਿਆਨਕ ਟੱਕਰ। ਪਿਕਅਪ ਗੱਡੀ ਦੇ ਉੱਡੇ ਪਰਖੱਚੇ, ਤਿੰਨ ਪ੍ਰਵਾਸੀ ਮਜ਼ਦੂਰਾਂ ਨੇ ਮੌਕੇ ਤੇ ਛੱਡੇ ਸਾਹ। ਪਰਿਵਾਰਿਕ ਮੈਂਬਰਾਂ ਦਾ ਰੋ ਰੋ ਹੋਇਆ ਬੁਰਾ ਹਾਲ। ਬੱਸ ਡਰਾਈਵਰ ਨੂੰ ਨੀਂਦ ਆਉਣ ਕਾਰਨ ਵਾਪਰਿਆ ਵੱਡਾ ਹਾਦਸਾ। ਪੀੜਿਤ ਪਰਿਵਾਰ ਨੇ ਗੁੱਸੇ 'ਚ ਠੋਕਿਆ ਧਰਨਾ, ਰੋਡ ਕਰਤਾ ਜਾਮ। ਬੱਸ ਡਰਾਈਵਰ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਕੀਤੀ ਮੰਗ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬਿਆਨ। ਜਲੰਧਰ ਤੋਂ ਕਪੂਰਥਲਾ ਰੋਡ ਤੇ ਸਥਿਤ ਸਕੂਲ ਦੇ ਬਾਹਰ ਪੀਆਰਟੀਸੀ ਬੱਸ ਤੇ ਪਿਕਅਪ ਗੱਡੀ ਦੇ ਵਿਚਕਾਰ ਭਿਆਨਕ ਟੱਕਰ ਹੋ ਗਈ, ਜਿਸ ਦੇ ਕਾਰਨ ਪਿਕਅਪ ਗੱਡੀ ਦੇ ਵਿੱਚ ਸਵਾਰ ਤਿੰਨ ਪ੍ਰਵਾਸੀਆਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਪੀਆਰਟੀਸੀ ਬੱਸ ਦੇ ਡਰਾਈਵਰ ਦੀ ਅੱਖ ਲੱਗ ਜਾਂਦੀ ਹੈ ਤੇ ਬੱਸ ਡਿਵਾਈਡਰ ਦੇ ਨਾਲ ਟਕਰਾ ਕੇ ਸੜਕ ਦੇ ਦੂਸਰੇ ਪਾਸੇ ਚਲੀ ਜਾਂਦੀ ਹੈ। ਇਸ ਦੇ ਨਾਲ ਹੀ ਸੜਕ ਦੇ ਦੂਸਰੇ ਪਾਸੇ ਤੋਂ ਆ ਰਹੀ ਪਿਕਅਪ ਗੱਡੀ ਦੀ ਪੀਆਰਟੀਸੀ ਬੱਸ ਦੇ ਨਾਲ ਭਿਆਨਕ ਟੱਕਰ ਹੋ ਜਾਂਦੀ ਹੈ। ਟੱਕਰ ਇੰਨੀ ਦਰਦਨਾਕ ਸੀ ਕਿ ਪਿਕਅਪ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ ਤੇ ਪਿਕਅਪ ਗੱਡੀ ਦੇ ਵਿੱਚ ਸਵਾਰ ਤਿੰਨ ਪ੍ਰਵਾਸੀ ਮੌਕੇ ਤੇ ਹੀ ਸਾਹ ਛੱਡ ਜਾਂਦੇ ਨੇ। ਮ੍ਰਿਤਕਾਂ ਦੇ ਪਰਿਵਾਰ ਦੇ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ। ਇਸ ਦੇ ਨਾਲ ਹੀ ਉਹ ਪੀਆਰਟੀਸੀ ਬੱਸ ਦੇ ਡਰਾਈਵਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ। ਪੀੜਿਤ ਪਰਿਵਾਰਿਕ ਮੈਂਬਰ ਤੇ ਪਿੰਡ ਵਾਸੀਆਂ ਨੇ ਕਪੂਰਥਲਾ ਜਲੰਧਰ ਰੋਡ ਤੇ ਧਰਨਾ ਲਾ ਦਿੱਤਾ। ਉਹਨਾਂ ਵੱਲੋਂ ਰੋਡ ਨੂੰ ਜਾਮ ਕਰ ਦਿੱਤਾ ਗਿਆ ਤੇ ਬੱਸ ਡਰਾਈਵਰ ਯਾਨੀ ਕਿ ਦੋਸ਼ੀ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਉਹਨਾਂ ਨੇ ਮੰਗ ਕੀਤੀ ਹੈ। ਪੁਲਿਸ ਅਧਿਕਾਰੀਆਂ ਨੇ ਪੀੜਿਤ ਪਰਿਵਾਰਿਕ ਮੈਂਬਰਾਂ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ ਅਤੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਨੂੰ ਇਨਸਾਫ ਜ਼ਰੂਰ ਮਿਲੇਗਾ। ਇਸ ਦੇ ਨਾਲ ਹੀ ਜਾਂਚ ਅਧਿਕਾਰੀ ਨੇ ਦੱਸਿਆ ਕਿ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਦੋਸ਼ੀ ਦੇ ਖਿਲਾਫ ਬਣਦੀ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇਗੀ।
ਸਾਹਮਣੇ ਆਇਆ ਜਿਹੜਾ ਐਕਸੀਡੈਂਟ ਹੋਇਆ?
ਇਸ ਬਾਰੇ ਸਾਨੂੰ ਮਾਰਨਿੰਗ 'ਚ ਪਤਾ ਲੱਗਾ ਵੀ ਇਹ ਆਟੋ ਦਾ ਤੇ ਬੱਸ ਦਾ ਐਕਸੀਡੈਂਟ ਹੋ ਗਿਆ ਤੇ ਅਸੀਂ ਮੌਕੇ ਤੇ ਆਏ ਆ। ਅਸੀਂ ਜੱਦੋ-ਜਹਿਦ ਕਰਕੇ ਜਿਹੜੀਆਂ ਵਾ ਡੈੱਡ ਬੋਡੀਆਂ ਉਹ ਤੋਂ ਮੂਵ ਕੀਤੀਆਂ, ਔਰ ਹੁਣ ਇਹਨਾਂ ਨੇ ਸੜਕ ਤੇ ਰੱਖੀਆਂ ਵਾ। ਅਸੀਂ ਇਹਨਾਂ ਦੇ ਬਿਆਨ ਵੀ ਲਿਖੇ ਆ, ਬੰਦਾ ਵੀ ਅਰੈਸਟ ਕਰ ਲਿਆ।
ਬੱਸ ਡਰਾਈਵਰ ਅਰੈਸਟ ਕਰ ਲਿਆ?
ਹਾਂਜੀ।
ਬੱਸ ਦੇ ਵਿੱਚ ਕਿੰਨੀਆਂ ਕੁ ਸਵਾਰੀਆਂ ਸੀ ਕੋਈ ਇਹਦੇ ਬਾਰੇ?
ਇਹ ਤਾਂ ਹੁਣ ਉਹਦੇ ਕੋਲ ਪਤਾ ਲੱਗਣ, ਉਹਦੇ ਕੋਲ ਗੱਲ ਹੀ ਨਹੀਂ ਹੋਈ ਉਹਦੇ ਨਾਲ, ਡਰਾਈਵਰ ਨਾਲ।
ਅੱਛਾ।
ਅਸੀਂ ਤਾਂ ਇਹਦੇ ਲਾਅ ਐਂਡ ਆਰਡਰ the maintenance ਵਾਸਤੇ ਖੜੇ ਹਾਂ।
ਤੇ ਜਿਹੜਾ ਟ੍ਰੈਫਿਕ ਹੈਗਾ ਕਦੋਂ ਕੁ ਬਹਾਲ ਕਰਨਾ?
ਬਸ ਆ ਇਹਨਾਂ ਨੂੰ ਇਹਨਾਂ ਦੀ ਗੱਲ ਕਹਿ ਰਹੇ ਇਹਨਾਂ ਨੂੰ ਵੀ ਬੰਦਾ ਵੀ ਅਰੈਸਟ ਹੈ। ਪਹਿਲਾਂ ਇਹਨਾਂ ਦੀ ਡਿਮਾਂਡ ਸੀ ਬੰਦਾ ਅਰੈਸਟ ਕਰੋ, ਬੰਦਾ ਮੰਗਾਓ, ਬੰਦਾ ਵੀ ਆ ਗਿਆ।
ਹਾਂ।
ਪੀਆਰਟੀਸੀ ਵਾਲੇ ਵੀ ਆ ਗਏ ਇੰਚਾਰਜ ਇਹਨਾਂ ਦੇ, ਗੱਲ ਕਰ ਰਹੇ ਨੇ, ਜੋ ਹੋਊਗੀ ਅਸੀਂ ਕਰ ਦਾਂਗੇ।
ਅੱਛਾ ਜੀ। ਤੇ ਹਾਦਸਾ ਵਾਪਰਨ ਦੀ ਕਾਰਨ ਕੀ ਰਿਹਾ ਕਿ ਨੀਂਦ ਆ ਗਈ ਸੀ ਉਹਨੂੰ?
ਪਤਾ ਨਹੀਂ, ਹੁਣ ਇਹੀ ਦੱਸ ਸਕਦਾ ਡਰਾਈਵਰ ਹੀ, ਡਰਾਈਵਰ ਤੋਂ ਪੁੱਛ।
ਕੋਈ ਗੱਲਬਾਤ ਹੋਈ ਨਹੀਂ ਉਹਦੇ ਨਾਲ?
ਨਾ ਨਾ, ਕੋਈ ਨਹੀਂ ਹੋਈ।
ਹੁਣ ਮੰਗ ਕੀ ਹੈਗੀ ਇਹਨਾਂ ਦੀ ਪਰਿਵਾਰਕ ਮੈਂਬਰਾਂ ਦੀ?
ਮੰਗ ਇਹੋ ਵੀ ਕਾਰਵਾਈ ਕਰੋ, ਕਾਰਵਾਈ ਅਸੀਂ ਕਰ ਰਹੇ ਹਾਂ, ਕਰਤੀ ਹੈ, ਬੰਦਾ ਵੀ ਅਰੈਸਟ ਕਰ ਲਿਆ, ਇਹ ਵੀ ਸਟੇਟਮੈਂਟ ਵੀ ਹਜੇ ਵੀ ਉਹਨਾਂ ਨੂੰ ਕਹਿੰਦੇ, ਇਹਨਾਂ ਨੂੰ ਕਰਦੇ ਰਿਕੁਐਸਟ ਵੀ ਚਲੋ ਹੁਣ ਸਾਰਾ ਕੁਝ ਹੋ ਗਿਆ।
ਹਜੇ ਵੀ ਅੜ ਕੇ ਬੈਠੇ ਨੇ। ਅਫਸਰਾਨ ਵੀ ਆਏ ਨੇ, ਵੱਡੇ ਅਧਿਕਾਰੀ ਆਏ ਨੇ।
ਉਹਨਾਂ ਦੇ ਆ ਰਹੇ ਗੱਲ, ਉਹਨਾਂ ਦੀ ਗੱਲ ਵੀ ਕਰ ਰਹੇ ਨੇ ਇਹਨਾਂ ਦੇ ਮੋਤਬਰ, ਪਰ ਦੇਖਦੇ ਆ ਕੀ ਕਰਦੇ ਪਬਲਿਕ ਆ।
ਹਾਂ, ਕੋਈ ਜਾਣਕਾਰੀ ਮਿਲੀ ਕਿ ਸਵਾਰੀਆਂ ਕਿੰਨੀਆਂ ਕੁ ਸੀਗੀਆਂ ਬੱਸ ਦੇ ਵਿੱਚ, ਉਹਨਾਂ ਦੇ ਕੋਈ ਸੱਟ ਫੇਟ ਲੱਗੀ ਹੋਵੇ?
ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਕੁਛ ਨਹੀਂ।
ਡੈੱਡ ਬੋਡੀਜ਼ ਕਿੰਨੀਆਂ ਹੈਗੀਆਂ ਨੇ? ਕਿੰਨੇ ਤਿੰਨ ਜਣੇ ਮਰੇ ਨੇ?
ਤਿੰਨ ਨੇ, ਤਿੰਨ ਐਟ the spot he death.
ਕੀ ਕਾਰਵਾਈ ਕੀ ਹਜੇ ਅਮਲ 'ਚ ਲਿਆਂਦੀ ਜਾ ਰਹੀ?
ਕਾਰਵਾਈ ਜੇ ਸਾਨੂੰ ਸਟੇਟਮੈਂਟ ਲਿਖਾਉਣਗੇ ਤਾਂ ਹੀ ਕਰ ਦਾਂਗੇ, ਅਸੀਂ ਲਿਖਾ ਰਹੇ ਹਾਂ।
ਠੀਕ ਹੈ।